ਇੱਕ ਪਾਸੇ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਲੁਪਤ ਹੁੰਦੀ ਪਈ ਹੈ, ਪਰ ਦੂਸਰੇ ਪਾਸੇ ਹੁਣ ਸ਼ਰਾਬ ਪੀਣ ਦੇ ਨਾਲ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਲੋਕ ਹੈਰਾਨ ਤੇ ਡਰੇ ਹੋਏ ਨੇ। ਪੂਰਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਤੂਤਾਂਵਾਲਾ ਦੇ ਵਿੱਚ ਇੱਕ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਕਹਿੰਦੇ ਕਿ ਸ਼ਰਾਬ ਪੀਣ ਦੇ ਲਈ ਗਿਆ ਸੀ, ਪਰ ਜਦੋਂ ਉਹ ਵਾਪਸ ਨਹੀਂ ਆਇਆ ਤਾਂ ਉਸ ਦੀ ਲਾਸ਼ ਨੂੰ ਲੋਕਾਂ ਦੇ ਵੱਲੋਂ ਇੱਕ ਖੇਤਾਂ ਦੇ ਵਿੱਚ ਪਾਇਆ ਦੇਖਿਆ ਤੇ ਉਹਨਾਂ ਦੇ ਨਾਲ ਜਿਹੜੇ ਦੋਸਤ ਗਏ ਸਨ ਉਹ ਵੀ ਨਹੀਂ ਸਨ ਮੌਕੇ ਤੋਂ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਗੁਰਵਿੰਦਰ ਪੁੱਤਰ ਅਮਰੀਕ ਸਿੰਘ, ਜਿਸ ਦੀ ਉਮਰ ਤੀਹ ਸਾਲ ਦੱਸੀ ਜਾ ਰਹੀ ਹੈ, ਹਾਲੇ ਵਿਆਹਿਆ ਨਹੀਂ ਸੀ ਅਤੇ ਦਿਹਾੜੀ ਮਜ਼ਦੂਰੀ ਕਰਦਾ ਸੀ। ਗੁਰਵਿੰਦਰ ਦੇ ਵੱਡੇ ਭਰਾ ਸੁਖਵਿੰਦਰ ਨੇ ਦੱਸਿਆ ਹੈ ਕਿ ਕੱਲ ਰਾਤ ਉਹ ਆਪਣੇ ਦੋਸਤਾਂ ਦੇ ਨਾਲ ਸ਼ਰਾਬ ਪੀਣ ਦੇ ਲਈ ਗਿਆ, ਪਰ ਦੇਰ ਰਾਤ ਵਾਪਸ ਨਹੀਂ ਆਇਆ। ਰਾਤ ਕਰੀਬ ਬਾਰਾਂ ਵਜੇ ਉਹਨਾਂ ਨੂੰ ਪਤਾ ਚੱਲਿਆ ਕਿ ਉਸਦੇ ਭਾਈ ਦੀ ਖੇਤਾਂ ਦੇ ਵਿੱਚ ਲਾਸ਼ ਪਈ ਹੈ ਅਤੇ ਉਸਦੇ ਦੋਸਤ ਨਾਲ ਨਹੀਂ ਸਨ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਹੁਣ ਇਤਲਾਹ ਦੇ ਦਿੱਤੀ ਗਈ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਵੀ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਬਸ ਉਹਨਾਂ ਨੇ ਇੱਕ ਜਣੇ ਨੇ ਦਾਰੂ ਵਿੱਚ ਮਿਲਾਤੀ।
ਦਾਰੂ ਚ ਕੀ ਮਿਲਾਇਆ, ਕੋਈ ਪਤਾ ਲੱਗਿਆ?
ਸ਼ਰਾਬ ਮਿਲਾਈ, ਸਪਰੇਅ ਜੀ।
ਅੱਛਾ, ਸਪਰੇਅ ਮਿਲਾਈ ਹੈ।
ਹਾਂਜੀ।
ਅੱਛਾ, ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ, ਮਤਲਬ ਕਿੱਧਰ ਮਿਲਿਆ, ਕਿੱਧਰ ਮਿਲਿਆ?
ਸਾਨੂੰ ਉੱਥੇ ਕੋਈ ਖੇਤ ਵਿੱਚ ਵਾਰੇ ਸੀ ਖੇਤ, ਉਹਨਾਂ ਦੱਸਿਆ ਜੀ।
ਹਮ। ਕਿੰਨੀ ਉਮਰ ਕਿੰਨੀ ਹੈ ਤੁਹਾਡੇ ਭਰਾ ਦੀ?
ਤੀਹ ਸਾਲ ਹੈ ਜੀ।
ਵਿਆਹ ਹੈ ਕਿ ਨਹੀਂ ਵਿਆਹ?
ਨਹੀਂ ਜੀ।
ਕੀ ਲਿਖਾਇਆ, ਬਿਆਨ ਕੀ ਲਿਖਾਇਆ ਤੁਸੀਂ ਪੁਲਿਸ ਨੂੰ?
ਬਿਆਨ ਇਹ ਲਿਖਾਇਆ ਜੀ ਵੀ ਸ਼ਰਾਬ ਪੀ ਰਹੇ ਸੀ, ਉਹਨਾਂ ਵਿੱਚੋਂ ਕਿਸੇ ਨੇ ਨਹੀਂ ਜੀ।
ਕਿੰਨੇ ਮਿਲਾਈ ਹੈ, ਪਤਾ ਲੱਗਿਆ?
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਹੁਣ?
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਰ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹਾਂਜੀ, ਕੀ ਨਾਮ ਹੈ, ਕੀ ਗੱਲ ਹੋਈ ਸੀ?
ਇਹ ਜੀ ਦੋਨ ਤਿੰਨ ਜਣੇ ਗਏ ਸੀ ਜੀ ਖੇਤ।
ਕੌਣ ਕੌਣ ਗਿਆ ਸੀ?
ਇੱਕ ਕਾਲਾ ਸਿੰਘ, ਇੱਕ ਆਪਣੇ ਗੁਰਦੀਪ, ਇੱਕ ਮਲਕੀਤ। ਉੱਥੇ ਰਲ ਕੇ ਕੋਈ ਦਾਰੂ ਪੀਤੀ ਹੈ ਨਾ, ਪਤਾ ਨਹੀਂ ਵਿੱਚ ਨਾ ਕੀ ਮਿਲਾਇਆ ਕੀ ਨਹੀਂ, ਕੋਈ ਇਹਨਾਂ ਨਹੀਂ ਪਤਾ।
ਇਹ ਦੋਸਤ ਸੀ ਤਿੰਨੋਂ ਜੀ?
ਤਿੰਨ ਜਣੇ ਸੀ।
ਪਹਿਲੇ ਵੀ ਕਦੇ ਬਹਿੰਦੇ ਆ ਇਸ ਤਰ੍ਹਾਂ?
ਨਹੀਂ, ਪਹਿਲੇ ਕਦੇ ਨਹੀਂ ਪੈਂਦੇ ਸੀ।
ਇਹ ਫਿਰ ਕਿੱਧਰ ਮਿਲਿਆ ਖੇਤ ਦੇ ਵਿੱਚ, ਕਿਵੇਂ ਇਨਫੋਰਮੇਸ਼ਨ ਮਿਲੀ?
ਇਹ ਇੱਥੋਂ ਪਿੰਡੋਂ ਐ ਜਾ ਕੇ ਗਏ ਇਕੱਠੇ।
ਅੱਛਾ, ਪਿੰਡੋਂ।
ਪਤਾ ਨਹੀਂ ਲੱਗਾ ਕੀ ਮਿਲਾਇਆ?
ਨਹੀਂ, ਇਹ ਨਹੀਂ ਪਤਾ ਲੱਗਾ।
ਅੱਛਾ, ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਇਹ ਤਾਂ ਹੁਣ ਜਿਹੜੀ ਆ ਰਿਪੋਰਟ 'ਚ ਪਤਾ ਲੱਗੂਗਾ ਜੀ।
ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਪੁਲਿਸ ਨੇ ਤਾਂ ਹੁਣ ਰਾਤ ਦਾ ਵੀ ਇਹ ਹੁਣ ਜਿਹੜੀ ਰਿਪੋਰਟ ਆਊਗੀ, ਬਾਕੀ ਉਹਨਾਂ ਕਿਹਾ ਵੀ ਅਸੀਂ ਕਰਦੇ ਹਾਂ ਕਾਰਵਾਈ। ਹੁਣ ਕਿਉਂਕਿ ਤਾਂ ਉਹਨਾਂ ਨੇ ਕੀ ਲਿਖਿਆ ਇਹ ਤਾਂ ਉਹਨਾਂ ਨੂੰ ਪਤਾ।
ਤੁਹਾਨੂੰ ਕਿੰਨੇ ਹਾਲਾਤਾਂ 'ਚ ਮਿਲਿਆ ਸੀ?
ਸਾਨੂੰ ਜੀ ਫੋਨ ਮਿਲਿਆ ਸੀ ਉਦੋਂ, ਪੜੋਸੀ ਨੇ ਫੋਨ ਕੀਤਾ ਸੀ ਇਸ ਤਰ੍ਹਾਂ ਦੇ ਬਾਹਰ ਮੁੰਡਾ।
ਵੀ ਮਿਲਿਆ। ਤੇ ਉਹ ਮੌਕੇ ਤੇ ਫਿਰ ਭੱਜ ਗਏ ਸੀ ਉਹ ਦੋਨੋਂ?
ਨਹੀਂ, ਉੱਥੇ ਨਹੀਂ ਸੀਗਾ ਜੀ।
ਅੱਛਾ, ਉੱਥੇ ਨਹੀਂ ਸੀ।
ਹਾਂਜੀ।
ਫਿਰ ਉਹ ਘਰੇ ਵੀ ਨਹੀਂ ਹੈਗੇ ਹੁਣ?
ਨਹੀਂ, ਕਰੇ ਵੀ ਨਹੀਂ।
ਘਰੇ ਵੀ ਨਹੀਂ ਹੈਗੇ।
ਹਾਂਜੀ।
ਠੀਕ।
ਪਹਿਲੇ ਪੰਚਾਇਤ ਕਹਿੰਦੀ ਸੀ ਵੀ ਉੱਥੇ ਬੁਲਾਉਂਦੇ ਆ, ਵੀ ਚਲੋ ਚੌਕੀ ਬੁਲਾ ਦਿੰਦੇ ਆ, ਫਿਰ ਉੱਥੇ ਵੀ ਨਹੀਂ ਗਏ ਜੀ।
ਹੂੰ ਹੂੰ ਅੱਛਾ, ਨਹੀਂ ਗਏ।
ਹਾਂਜੀ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਬਸ ਇਹ ਜਿਹੜਾ ਇਹਦਾ ਇਨਸਾਫ ਹੋਣਾ ਚਾਹੀਦਾ।
ਇਹ ਨਾ ਡੈੱਡ ਬੋਡੀ ਇਤਲਾਹ ਮਿਲੀ ਸੀ ਜੀ ਅਹ ਦੂਜਾ ਵੀ ਡੈੱਡ ਬੋਡੀ ਪਈ ਆ, ਉਹਦਾ ਅਮ, ਰਾਤ ਹੀ ਮੋਰਚੀ ਰਖਾਤੀ ਸੀਗੀ। ਪੋਸਟਮਾਰਟਮ ਤੋਂ ਬਾਅਦ ਚ ਰਿਪੋਰਟ ਜਿਹੜੀ ਹੋਊਗੀ, ਉਹਦੇ ਅਮ, ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਪਰਿ-
ਫੂਡ ਪੋਇਜ਼ਨਿੰਗ ਦਾ ਮਾਮਲਾ ਦੱਸਿਆ ਜਾ ਰਿਹਾ, ਫੂਡ ਪੋਇਜ਼ਨਿੰਗ ਦਾ।
ਉਹ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ ਜੀ।
ਪਰਿਵਾਰ ਵਾਲੇ ਕਹਿ ਰਹੇ ਆ ਵੀ ਕੱਲ ਤਿੰਨ ਬੰਦਿਆਂ ਨੇ, ਦੋਸਤਾਂ ਨੇ ਇਕੱਠੇ ਦਾਰੂ ਪੀਤੀ ਹੈ, ਖੇਤ ਦੇ ਵਿੱਚ ਕੋਈ ਸਪਰੇਅ ਵੀ ਮਿਲੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਜੀ?
ਨਹੀਂ, ਸਪਰੇਅ ਨਹੀਂ ਹੋਈ ਜੀ। ਦਾਰੂ ਜ਼ਰੂਰ ਪੀਤੀ ਇਹਨਾਂ ਨੇ, ਤਿੰਨ ਜਣੇ ਸੀਗੇ। ਹਾਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਪੋਸਟਮਾਰਟਮ ਦਾ ਰਿਪੋਰਟ ਜਿਹੜੀ ਆਊਗੀ, ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਊਗੀ।
ਫਿਲਹਾਲ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸੌ ਚੁਹੱਤਰ ਦੀ ਕਾਰਵਾਈ ਇੱਕ ਅਮਲ 'ਚ ਲਿਆਂਦੀ ਹੈ। ਹਾਂਜੀ।